ਇਹ ਕਿਹੜਾ ਪਿੰਡ ਆ?
ਮਾਧੋਪੁਰ ਜੀ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਹੈਗਾ ਮਸਲਾ, ਕੀ ਹੈ ਸਰ?
ਮਸਲਾ ਸਰ ਇਦਾਂ ਜੀ, ਸਰ ਅਸੀਂ ਤਿੰਨ ਬ੍ਰਦਰ ਆ ਜਿੱਦਾਂ, ਸਾਡੇ ਜ਼ਮੀਨ ਜਿਹੜੀ ਸਾਡੇ ਤਿੰਨਾਂ ਭਰਾਵਾਂ ਦੇ ਨਾਂ ਆ ਜੀ, ਤੇ 2010 ਸਾਲ ਹੋ ਗਏ ਮੇਰੇ ਬ੍ਰਦਰ ਨੂੰ ਬਾਹਰ ਗਏ ਨੂੰ, ਪਰਮਜੀਤ ਸਿੰਘ ਨੂੰ।
ਓਕੇ।
ਸਰ ਉਹਨਾਂ ਦੇ ਨਾਂ ਦੀ ਪਹਿਲਾਂ 2021 ਚ ਜ਼ਮਾਨਤ ਹੋਈ ਜੀ। ਉਹਨਾਂ ਦੇ ਜਾਲੀ ਫਰਦ ਕਢਾ ਕੇ ਨਵੇਂ ਸ਼ਹਿਰ ਕੋਰਟ 'ਚ ਹੋਈ ਹੋਆ, ਜੱਜ ਸਾਹਿਬ ਦੇ ਜ਼ਮਾਨਤ ਦਿੱਤੀ ਆ। ਬੰਦੇ ਪਤਾ ਨਹੀਂ ਜਾਲੀ ਆ ਬੰਦੇ ਉਹਨਾਂ ਨਾਂ ਦੀ। ਜਦੋਂ ਜ਼ਮਾਨਤ ਤੇ ਨਹੀਂ ਗਏ ਤੇ ਉਹਨਾਂ ਨੇ ਸੰਮਣ ਘੱਲ ਦਿੱਤੇ ਪਰਮਜੀਤ ਨੂੰ। ਉਹ ਸਾਡੇ ਘਰ ਸੰਮਣ ਲੈ ਕੇ ਆਏ ਤੇ ਮੈਂ ਉਹ ਕਹਿੰਦੇ ਜ਼ਮਾਨਤ ਦਿੱਤੀ। ਮੈਂ ਕਿਹਾ ਉਹ ਹੈਗੀ ਆ ਜੀ, ਸੰਮਣਾ ਦੀ ਕਾਪੀ ਹੈਗੀ ਆ।
ਸੰਮਣਾ ਦੀ ਕਾਪੀ ਹੈ ਤੁਹਾਡੇ ਕੋਲ?
ਤੇ ਉਹਨਾਂ ਨੂੰ ਮੈਂ ਦੱਸਿਆ ਵੀ ਬੰਦਾ ਸਾਡਾ ਤਾਂ ਬਾਹਰ ਵਾ। ਉਹ ਕਹਿੰਦੇ ਜਦੋਂ ਮੈਂ ਉਹਨਾਂ ਦੇ ਡਾਕੂਮੈਂਟ ਦੇਖੇ, ਉੱਤੇ ਜਾਲੀ ਆਧਾਰ ਕਾਰਡ।
ਜਿਹਦੇ ਵੱਲੋਂ ਜ਼ਮਾਨਤ ਪਈ ਆ, ਉਹ ਬੰਦਾ ਕਿੱਥੇ ਆ?
ਉਹ ਸਰ ਬਾਹਰ ਦੁਬਈ 'ਚ ਆ ਜੀ।
ਕਿੰਨੇ ਸਾਲਾਂ ਤੋਂ?
ਉਹ 2013 ਦਾ ਗਿਆ ਜੀ।
ਤੇ ਠੀਕ ਹੈ ਜੀ, ਕੀ ਲੱਗਦਾ ਕਿ ਜ਼ਮਾਨਤ ਇਹ ਕੌਣ ਵਾਰ-ਵਾਰ ਪਾ ਰਿਹਾ?
ਜ਼ਮਾਨਤ ਸਾਰੇ ਜਿੱਦਾਂ ਫਰਦ ਫਗਵਾੜਿਓਂ ਕਢਾਈ ਗਈ ਸਾਡੇ ਨਾਂ ਦੀ, 2021 ਚ ਜ਼ਮਾਨਤ ਹੋਈ ਆ, ਜਿਹੜੀ ਨਵੇਂ ਸ਼ਹਿਰ ਹੋਈ ਆ। ਮੈਂ 5/9/23 ਨੂੰ ਜ਼ਮਾਨਤ ਦੇ ਤਰੀਕੇ ਜਾ ਕੇ ਆਇਆ, ਜਦੋਂ ਮੈਨੂੰ ਸੰਮਣ ਆਇਆ, ਜਦ ਮੈਂ ਉੱਥੇ ਆਧਾਰ ਕਾਰਡ ਦੇਖੇ, ਜਾਲੀ ਪਰਮਜੀਤ ਦਾ ਆਧਾਰ ਕਾਰਡ ਬਣਾਇਆ, ਜਾਲੀ ਲੰਬੜਦਾਰ ਬਣਿਆ ਮਾਧੋਪੁਰ ਦਾ। ਉਹਨਾਂ ਦੇ ਨਾਲ ਫਰਦ ਸਾਡੀ ਆ, ਫਰਦ ਦੇ ਵਿੱਚ ਸਾਡੇ ਨੰਬਰ ਹੀ ਆ।
ਜਿਹੜੇ ਆਧਾਰ ਕਾਰਡ ਤੇ ਲੰਬੜਦਾਰ ਦੇ ਜਿਹੜੇ ਡਾਕੂਮੈਂਟ ਹੈਗੇ, ਉਹਨਾਂ ਦੇ ਫੋਟੋ ਨਹੀਂ ਪਛਾਣੀ ਜਾ ਰਹੀ?
ਉਹਨਾਂ ਦੀ ਫੋਟੋ ਸਰ ਲੱਗੀ, ਉਹ ਸਾਡੀ ਪਛਾਣ 'ਚ ਹੀ ਹੈ ਨਹੀਂ ਬੰਦੇ।
ਮਤਲਬ ਕਿ ਇਸ ਪਿੰਡ ਦੇ ਨਹੀਂ ਹੈਗੇ ਉਹ?
ਹਾਂਜੀ, ਉਹ ਨਹੀਂ ਹੈ ਸਾਡੇ ਪਿੰਡ, ਕਿਉਂਕਿ ਫਿਰ 9 ਤਰੀਕ ਨੂੰ ਮੈਂ 9/9/2023 ਚ ਮੈਂ ਜੱਜ ਸਾਹਿਬ ਦੇ ਪੇਸ਼ ਹੋਇਆ, ਫਿਰ ਮੈਂ ਦੱਸਿਆ ਸਾਰਾ ਕੁਝ ਵੀ ਇੱਦਾਂ ਇੱਦਾਂ ਇਹ ਸਾਡੀ ਪਛਾਣ 'ਚ ਨਹੀਂ, ਸਾਡਾ ਬ੍ਰਦਰ ਤਾਂ ਬਾਹਰ ਆ, ਵੀ ਇਹ ਜਾਲੀ ਸਾਰਾ ਕੁਝ ਹੋਇਆ ਆ। ਫਿਰ ਕੱਲ੍ਹ 2021 ਦੀ ਸੇਮ ਜ਼ਮਾਨਤ ਹੋਈ ਉਹ ਆ 16/8/21 ਨੂੰ, ਇਹ ਹੁਸ਼ਿਆਰਪੁਰ ਅਦਾਲਤ ਦੇ ਵਿੱਚ ਹੋਈ ਆ। 22 ਤਰੀਕ 10ਵਾਂ ਮਹੀਨਾ 2021 ਨੂੰ ਜ਼ਮਾਨਤ ਇਹ ਚਿੱਟੇ ਦੇ ਕੇਸ 'ਚ ਹੋਈ ਆ, ਦਸੂਹੇ ਦਾ ਬੰਦਾ ਕੋਈ। ਉਹਨਾਂ ਦਾ ਮੈਨੂੰ ਕੱਲ੍ਹ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਥਾਣੇ ਉਹਨੇ ਮੈਨੂੰ ਫੋਨ ਕੀਤਾ ਵੀ ਮਾਧੋਪੁਰ ਬਲਜੀਤ ਸਿੰਘ ਸਾਨੂੰ ਬਰਿੰਦਰ ਸਿੰਘ ਕੋਈ ਹੈ। ਮੈਂ ਕਿਹਾ ਸਰ ਇਹ ਤਾਂ ਮੇਰਾ ਬ੍ਰਦਰ ਹੀ ਆ। ਕਹਿੰਦੇ ਉਹਨਾਂ ਦੀ ਜ਼ਮਾਨਤ ਦਿੱਤੀ ਆ ਕੋਈ। ਮੈਂ ਕਿਹਾ ਸਰ ਅਸੀਂ ਤਾਂ ਕਿਸੇ ਜ਼ਮਾਨਤ ਦੇ ਰੌਲੇ 'ਚ ਪਏ ਨਹੀਂ। ਮੈਂ ਉਹਨਾਂ ਨੂੰ ਪਹਿਲਾਂ ਮੈਟਰ ਸਾਰਾ ਦੱਸਿਆ।
ਕਿਹੜੇ ਸਾਲ 'ਚ ਹੋਈ ਸੀ ਜ਼ਮਾਨਤ?
ਸਰ 2021 'ਚ ਹੀ ਹੋਈ ਆ ਦੋਨੇ ਜੀ।
ਕਿਉਂਕਿ ਹੁਣ ਤਾਂ ਭਗਵੰਤ ਮਾਨ ਸਰਕਾਰ ਦੇ ਕਾਨੂੰਨ ਹੈਗੇ ਕਿ ਆਪਾਂ ਜਿਸ ਏਰੀਏ ਦਾ ਕੇਸ ਹੈਗਾ ਉੱਥੋਂ ਦਾ ਹੀ ਜ਼ਮਾਨਤੀ ਹੋਣਾ ਚਾਹੀਦਾ।
ਸਾਰੇ 2021 ਦੀ ਹੋ ਸਕਦੀ, ਚਲੋ ਹੁਣ ਹੋ ਗਿਆ ਜੀ। ਸਹੀ, ਮੇਰਾ ਛੋਟਾ ਬ੍ਰਦਰ ਆ ਮੇਰਾ, ਉਹਨਾਂ ਦੇ ਨਾਂ ਦੀ ਹੁਸ਼ਿਆਰਪੁਰ ਹੋਈ ਆ ਜੀ। ਇਹ ਜਾਲੀ ਸਾਰਾ ਕੁਝ ਹੋਇਆ ਆ।
ਕੁੱਲ ਕਿੰਨੀਆਂ ਜ਼ਮਾਨਤਾਂ ਹੋਈਆਂ?
ਕੁੱਲ ਦੋ ਜ਼ਮਾਨਤਾਂ ਹੋਈ ਆ ਜੀ ਸਾਡੀ ਫਰਦ ਦੇ ਉੱਤੇ।
ਇੱਕ ਸਾਡੇ ਚਹੇੜੂ ਦੇ ਬੰਦੇ ਆ ਮਾਧੋਪੁਰ ਜ਼ਮੀਨ, ਉਹਨਾਂ ਦਾ ਪੋਤਾ ਆ ਥੱਲੇ 18 ਸਾਲ ਦਾ ਮਿਣੀ ਆ, ਉਹਦੀ ਜ਼ਮਾਨਤ ਹੋਈ ਆ ਗੁਰਦਾਸਪੁਰ, ਉਹ ਵਿਚਾਰੇ ਉੱਥੇ ਤਰੀਕੇ ਜਾਂਦੇ ਆ।
ਜਦੋਂ ਜੱਜ ਸਾਹਿਬਾਂ ਦੇ ਮੂਹਰੇ ਸਾਰੀ ਗੱਲ ਦੱਸੀ ਸੀ ਕਿ ਅਸੀਂ ਜ਼ਮਾਨਤ ਨਹੀਂ ਪਾਈ ਹੈਗੀ, ਤਾਂ ਉਦੋਂ ਉਹਨਾਂ ਦਾ ਕੀ ਕਹਿਣਾ ਸੀ?
ਸਰ, ਉਹਨੇ ਫਿਰ ਉੱਥੇ ਕੇਸ, ਉਹਨੇ ਸਾਡੇ ਪਿੰਡ ਦੇ ਸਰਪੰਚ ਨੂੰ ਵੈਰੀਫਾਈ ਕਰਨੇ ਨੂੰ ਸੱਦਿਆ ਸੀ, ਉਹ ਵੀ ਤਰੀਕੇ ਜਾ ਕੇ ਉਹਨਾਂ ਤੋਂ ਵੀ ਪੁੱਛਿਆ ਵੀ ਸ਼ਾਇਦ ਇਹ ਬੰਦੇ ਝੂਠ ਬੋਲ ਸਕਦੇ ਆ। ਫਿਰ ਸਰਪੰਚ ਸਾਹਿਬ ਵੀ ਗਏ ਗਵਾਹੀ ਦੇਣ ਵੀ ਇਹ ਬੰਦੇ ਸਾਡੇ ਪਿੰਡ ਦੇ ਨਹੀਂ, ਇਹ ਜਾਅਲੀ ਹੋਇਆ ਸਾਰਾ ਕੰਮ। ਸਰ, ਹੁਣ ਹੁਸ਼ਿਆਰਪੁਰ ਦੇ ਵਿੱਚ ਬਲਜੀਤ ਸਿੰਘ ਦੇ ਨਾਂ ਦੀ, ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਵੀ ਫਰਦ ਕਢਾਉਂਦਾ, ਇਹ ਫਗਵਾੜੇ ਚੋਂ ਫਰਦ ਨਿਕਲਦੀ, ਪਟਵਾਰੀ ਉਹਨੂੰ ਕਰਦਾ, ਉਹਦੀ ਵੈਲਿਊ ਪਾਉਂਦਾ। ਇਹ ਫਰਦ ਨਿਕਲ ਕੇ ਜਾਂਦੀ, ਕੋਈ ਨਹੀਂ ਕੋਈ ਤਾਂ ਬੰਦਾ ਕੋਈ ਹੈਗਾ ਜਿਹਨੂੰ ਸਾਡੇ ਨਾਂ ਦਾ ਪਤਾ ਆ, ਸਾਡੇ ਪਿੰਡ ਦਾ ਵੀ ਕੋਈ ਬੰਦਾ ਵਿੱਚ ਹੋ ਸਕਦਾ ਜਿਹੜਾ ਇਸ ਫਰਦ ਕਢਾਉਂਦਾ, ਨਹੀਂ ਤਾਂ ਫਰਦ ਤਾਂ ਕੋਈ ਵੀ ਲੈ ਸਕਦਾ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਕੋਈ ਫਰਦ ਲੈਣ ਜਾਂਦਾ, ਪਹਿਲੀ ਗੱਲ ਤਾਂ ਜਿਹਦੀ ਫਰਦ ਹੈਗੀ ਉਹੀ ਬੰਦਾ ਲਵੇ। ਜੇ ਬਾਏ ਚਾਂਸ ਕੋਈ ਉਹਦਾ ਬੰਦਾ ਕੋਈ ਬਾਹਰ ਵੀ ਗਿਆ, ਉਹਦੀ ਫਰਦ ਕਿਸੇ ਲੈਣੀ, ਉਹਦਾ ਆਧਾਰ ਕਾਰਡ ਲੈ ਕੇ ਉਹਦੀ ਕੋਈ ਵੀ ਤਰੀਕ ਪਾਓ ਉਹਦੇ ਉੱਤੇ, ਜਿਹੜੀ ਫਰਦ ਦਾ ਕੋਈ ਨੰਬਰ ਇੱਦਾਂ ਦਾ ਪਾਓ ਜਿਹੜਾ ਆਧਾਰ ਕਾਰਡ ਦੇ ਉੱਤੇ ਲਿਖੋ ਵੀ ਇਸ ਨਾਂ ਦੀ ਫਰਦ ਕੌਣ ਲੈ ਕੇ ਗਿਆ। ਹੁਣ ਮੈਂ ਜਾ ਕੇ ਉੱਥੇ ਪੁੱਛਿਆ, ਉਹ ਕਹਿੰਦੇ ਫਰਦ ਤਾਂ ਕੋਈ ਵੀ ਲਿਜਾ ਸਕਦਾ, ਪਰ ਸਾਡੇ ਨਾਲ ਤਾਂ ਧੋਖਾਧੜੀ ਹੋਈ ਜਾਂਦੀ ਹੈ, ਅਸੀਂ ਮੁਫਤ ਦੇ ਤਰੀਕਾਂ ਤੇ ਜਾਂਦੇ।
ਜੀ, ਤੁਹਾਨੂੰ ਜਿਵੇਂ ਤੁਸੀਂ ਹੁਣੇ ਦੱਸਿਆ ਕਿ ਪਿੰਡ ਦੀ ਗੱਲ ਕੀਤੀ ਕਰੀਏ ਜੇਕਰ ਮਾਧੋਪੁਰ ਦੀ, ਤਾਂ ਕੋਈ ਸ਼ੱਕ ਵਗੈਰਾ ਹੈ ਕਿਸੇ ਤੇ ਵੀ ਕੌਣ ਬੰਦਾ
ਸਰ, ਦੇਖੋ, ਮੈਂ ਇੱਦਾਂ ਨਹੀਂ ਕਹਿ ਸਕਦਾ, ਮੈਂ ਤਾਂ ਉੱਥੇ ਜਾ ਕੇ ਕੇਸ ਕਰੂੰਗਾ ਅਦਾਲਤ ਦੇ ਵਿੱਚ ਕੋਈ ਵੀ, ਇਸ ਬਾਰੇ ਵੀ ਸਾਨੂੰ ਜਾਣਕਾਰੀ ਪੂਰੀ ਦਿੱਤੀ ਜਾਵੇ। ਕੋਈ ਨਾ ਕੋਈ ਤਾਂ ਸਰ ਬੰਦਾ ਹੈਗਾ ਹੀ ਆ, ਮੈਨੂੰ ਤੁਹਾਡੇ ਪਿੰਡ ਦਾ ਨਹੀਂ ਪਤਾ।
ਜੀ।
ਕੋਈ ਤਾਂ ਕੋਈ ਬੰਦਾ ਪਿੰਡ ਦਾ ਹੁੰਦਾ ਨਾਲ ਜਿਹੜਾ ਫਰਦਾ ਕਢਾ ਕੇ ਦਿੰਦਾ ਆ। ਪਟਵਾਰੀ ਸਾਹਿਬ ਨੂੰ ਵੀ ਇਹ ਚਾਹੀਦਾ, ਪਟਵਾਰੀ ਸਾਹਿਬ ਨੂੰ ਵੀ, ਵੀ ਇਹ ਫਰਦ ਕਿਸੇ ਦੀ ਆ, ਮੈਂ ਕਿੱਦਾਂ ਕਿਸੇ ਨੂੰ ਕਰਕੇ ਦੇਈ ਜਾਂਦਾ, ਇਹਦੀ ਵੈਲਿਊ ਪਾ ਕੇ ਦੇਈ ਜਾਂਦਾ। ਮੈਂ ਹੁਣ ਕੱਲ੍ਹ ਤਹਿਸੀਲਦਾਰ ਸਾਹਿਬ ਦੇ ਮੈਂ ਪੇਸ਼ ਹੋਇਆ ਸੀਗਾ, ਮੈਂ ਉਹਨਾਂ ਨੂੰ ਚਿੱਠੀ ਦੇ ਦਿੱਤੀ ਲਿਖਾ ਕੇ ਵੀ ਮੇਰੀ ਫਰਦ ਸਾਡੇ ਤਿੰਨਾਂ ਬ੍ਰਦਰਾਂ ਤੋਂ ਛੁੱਟ ਕੋਈ ਵੀ ਫਰਦ ਦਿੱਤੀ ਨਾ ਜਾਵੇ ਕਿਸੇ ਨੂੰ ਵੀ। ਅਸੀਂ ਲੈਣ ਆਵਾਂਗੇ ਖੁਦ, ਸਾਡਾ ਵੀ ਭਾਵੇਂ ਆਧਾਰ ਕਾਰਡ ਨਾਲ ਲੈਣ ਵੀ ਅਸੀਂ ਫਰਦ ਆਹ ਤਰੀਕ ਨੂੰ
ਸਾਡੇ ਦੋਵੇਂ ਬ੍ਰਦਰ ਜ਼ਮਾਨਤ ਪਈ, ਉਹ ਬਾਹਰ ਆ?
ਹਾਂਜੀ, ਇੱਕ ਬਾਹਰ ਆ, ਇੱਕ ਇੱਥੇ ਆ।
ਕਿਹੜੇ ਸਾਲ 'ਚ ਬਾਹਰ ਗਿਆ ਸੀ?
ਉਹ ਸਰ 2013 ਚ ਗਿਆ ਸੀ ਬਾਹਰ, ਪਰਮਜੀਤ ਸਿੰਘ। ਤੇ ਬਲਜੀਤ ਸਿੰਘ ਜਿਹੜਾ ਇੱਥੇ ਹੀ ਆ ਮੇਰੇ ਹਾਂਜੀ।
ਉਹਦੇ ਵੱਲੋਂ ਹੀ ਜ਼ਮਾਨਤ ਪਾਈ ਜਾਂਦੀ ਹੈ? ਜ਼ਮਾਨਤ ਉਹਦੇ ਵੱਲੋਂ ਹੀ ਪਾਈ ਜਾਂਦੀ ਹੈ?
ਜਿਹੜੀ ਨਵੇਂ ਸ਼ਹਿਰ ਸਰ ਜ਼ਮਾਨਤ ਦੇ ਤਰੀਕੇ ਮੈਂ ਗਿਆ ਸੀ, ਉਹ ਉਹਦੇ ਵੱਲੋਂ ਆ। ਜਿਹੜੀ ਹੁਸ਼ਿਆਰਪੁਰ ਅਦਾਲਤ ਦੇ ਵਿੱਚ ਉਹ ਬਲਜੀਤ ਸਿੰਘ ਤੋਂ ਆ, ਛੋਟਾ ਬ੍ਰਦਰ ਸਾਡਾ।
ਕਿਤੇ ਇੱਦਾਂ ਤਾਂ ਨਹੀਂ ਕਿ ਤੁਹਾਨੂੰ ਕਿਸੇ ਵੱਡੇ ਜਿਹੜੇ ਆ, ਕਿਸੇ ਸਾਜ਼ਿਸ਼ ਵਿੱਚ ਫਸਾਉਣ ਦੇ ਲਈ ਕੋਈ ਏਜੰਡਾ ਤੈਅ ਕੀਤਾ ਜਾ ਰਿਹਾ?
ਸਰ ਦੇਖੋ, ਦੇਖੋ ਸਰ, ਇਹ ਵੀ ਹੋ ਸਕਦਾ।
ਤੁਹਾਡੇ ਕਿਸੇ ਐਂਟੀ ਪਾਰਟੀ ਵੱਲੋਂ?
ਮੈਂ ਦੇਖੋ ਕੋਈ ਵੀ ਮੁੱਦਾ ਹੈ ਪਿੰਡ ਦਾ, ਮੈਂ ਪੰਚਾਇਤ ਮੈਂਬਰ ਸੀ, ਜਿੱਦਾਂ ਕੋਈ ਵੀ ਗੱਲਬਾਤ ਆ, ਮੈਂ ਚਿੱਟੇ ਦੇ ਖਿਲਾਫ ਬਹੁਤ ਆ। ਇਹ ਜਿੰਨੀਆਂ ਜ਼ਮਾਨਤਾਂ ਹੋਈ ਆ ਵੀ ਚਿੱਟੇ ਦੇ ਖਿਲਾਫ ਹੀ ਆ।
ਜੀ।
ਕੀ ਪਤਾ ਵੀ ਇਹਦੇ ਪਾਸੇ ਕੋਈ ਰੰਜਿਸ਼ ਹੋਵੇ ਕਿਸੇ ਦੀ ਵੀ ਇਹ ਚਿੱਟੇ ਦਾ ਵਿਰੋਧ ਕਰਦਾ, ਇੱਕ ਪਾਸੇ ਇਹਨੂੰ ਮੈਂ ਦੂਏ ਤਰ੍ਹਾਂ ਅਦਾਲਤ 'ਚ ਫਸਾਵਾਂ ਵੀ ਚਿੱਟੇ ਦੀ ਜ਼ਮਾਨਤ ਕਰਾਉਂਦਾ। ਪਰ ਸਾਨੂੰ ਤਾਂ ਇਹ ਪਤਾ ਹੀ ਨਹੀਂ, ਮੈਨੂੰ ਤਾਂ ਕੱਲ੍ਹ ਫੋਨ ਆਇਆ ਕੰਟਰੋਲ ਰੂਮ ਤੋਂ।
ਜਿਨ੍ਹਾਂ ਦੀ ਜ਼ਮਾਨਤਾਂ ਹੋਈਆਂ, ਤੁਸੀਂ ਕਦੀ ਇਹਨਾਂ ਦੀ ਕੋਈ ਜਾਣ ਪਛਾਣ ਜਾਂ
ਸਰ, ਮੈਨੂੰ ਤਾਂ ਪਤਾ ਹੀ ਨਹੀਂ ਬੰਦੇ ਕੌਣ ਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ 2021 ਦੀ ਹੋਈ ਆ, ਨਾ ਕੱਲ੍ਹ ਫੋਨ ਆਉਂਦਾ ਮੈਨੂੰ, ਨਾ ਮੈਨੂੰ ਪਤਾ ਲੱਗਦਾ, ਇਸ ਕਰਕੇ।
ਇੱਦਾਂ ਦਾ ਕੋਈ ਮਾਮਲਾ ਇਸ ਪਿੰਡ ਵਿੱਚ ਪਹਿਲਾਂ ਵੀ ਆਇਆ?
ਸਰ, ਪਹਿਲਾਂ ਹੁਣ ਇੱਕ ਤਾਂ ਚਹੇੜੂ ਦੇ ਬੰਦੇ ਆ, ਸਾਡੇ ਪਿੰਡ ਜ਼ਮੀਨ ਆ, ਉਹਨਾਂ ਦਾ ਪੋਤਾ ਇੰਗਲੈਂਡ ਗਿਆ ਆ, ਹਲੇ 18 ਸਾਲਾਂ ਦਾ ਹੋਇਆ ਨਹੀਂ, ਉਹਨਾਂ ਦੀ ਨਵੇਂ ਸ਼ਹਿਰ ਜ਼ਮਾਨਤ ਹੋਈ ਓ ਆ।
ਅੱਛਾ।
ਉਹ ਅਦਾਲਤ 'ਚ ਵਿਚਾਰੇ ਧੱਕੇ ਖਾਂਦੇ, ਵਿਚਾਰਾ ਸਿਆਣਾ ਉਹਨਾਂ ਦਾ ਬਾਬਾ। ਫੇਰ ਸਾਡੀ ਹੋ ਗਈ ਇਹ, ਸੇਮ ਹੀ ਸਾਡੇ ਨੰਬਰ ਆ, ਸਾਰਾ ਕੁਛ ਫਰਦ ਦੇ ਵਿੱਚ ਇੱਕੋ ਹੀ ਫਰਦ ਆ ਸਾਰੀ ਬੋਲਦੀ।
ਇੱਕ ਮਹਿੰਦਰ ਸਿੰਘ ਆ ਸਾਡੇ ਪਿੰਡ ਦਾ, ਉਹਨਾਂ ਦੇ ਨਾਂ ਦੀ ਜ਼ਮਾਨਤ ਹੋਈ ਉਹ ਹੁਸ਼ਿਆਰਪੁਰ। ਇਹ ਜਿੰਨੇ ਵੀ ਸਰ ਜਾਅਲੀ ਕੰਮ ਹੁੰਦੇ ਆ, ਸਾਡੀਆਂ ਜ਼ਮਾਨਤਾਂ ਕਢਾ ਤੇ। ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਆ ਵੀ ਕੋਈ ਵੀ ਕਾਰਵਾਈ ਆ ਜਿਹੜੀ ਇਹਨਾਂ ਤੇ ਕੀਤੀ ਜਾਵੇ, ਸਾਡੇ ਤੇ ਕੱਲ੍ਹ ਨੂੰ ਐਕਸ਼ਨ ਨਾ ਕੋਈ ਵੀ ਆਵੇ।
ਤੁਸੀਂ ਇਸ ਬਾਬਤ ਕੋਈ ਲਿਖਤੀ ਸ਼ਿਕਾਇਤ ਕੀਤੀ ਕਿਤੇ?
ਸਰ, ਮੈਂ ਤਹਿਸੀਲਦਾਰ ਸਾਹਿਬ ਨੂੰ ਦਿੱਤੀ ਆ, ਜਿਹਦੇ ਮੈਟਰ ਇਹ ਆਉਂਦਾ ਪਿਆ।
ਥੋੜ੍ਹੀ ਉਹਦੀ ਕਾਪੀ ਦਿਖਾਓਗੇ ਦਰਖਾਸਤ ਦੀ?
ਹਾਂਜੀ ਸਰ, ਆਹ ਦੇਖ ਲਓ, ਮੈਂ ਤਹਿਸੀਲਦਾਰ ਸਾਹਿਬ ਇਹਦੇ ਵਿੱਚ ਸਰ ਲਿਖਿਆ ਹੈ ਵੀ ਮੇਰੇ ਨਾਂ ਦੀ ਜੋ ਮੇਰਾ ਨਾਂ ਪਤਾ ਸਾਰਾ ਕੁਝ ਪਿੰਡ ਤੇ ਮਾਧੋਪੁਰ ਦੇ ਜੋ ਅਸੀਂ ਤਿੰਨ ਬ੍ਰਦਰ ਆ, ਵੀ ਸਾਡੀ ਜ਼ਮਾਨਤ ਜਿਹੜੀ ਫਰਦ ਵਾ ਕਿਸੇ ਨੂੰ ਦਿੱਤੀ ਨਾ ਜਾਵੇ, ਸਭ ਤੋਂ ਛੋਟਾ।
ਥੋੜ੍ਹਾ ਦੱਸੋਗੇ ਇਹ 'ਚ ਕੀ ਲਿਖਿਆ ਹੈਗਾ? ਕਦੋਂ ਦਿੱਤੀ ਦਰਖਾਸਤ?
ਇਹ ਸਰ ਮੈਂ ਕੱਲ੍ਹ ਦਿੱਤੀ 3/7/24।
ਜੀ। ਤਹਿਸੀਲਦਾਰ ਸਾਹਿਬ ਦਾ ਕੀ ਕਹਿਣਾ ਸੀ?
ਤਹਿਸੀਲਦਾਰ ਸਾਹਿਬ ਉਹਨਾਂ ਨੇ ਮਾਰਕ ਕਰਕੇ ਪਟਵਾਰਖਾਨੇ ਨੂੰ ਕਰਤੀ ਆ ਵੀ ਉੱਥੇ ਪਟਵਾਰਖਾਨੇ ਦਿਓ। ਮੈਂ ਖੁਦ ਬਾਏ ਹੈਂਡ ਦੇ ਕੇ ਆਇਆ ਪਟਵਾਰਖਾਨੇ।
ਸਰ, ਕੀ ਲੱਗਦਾ ਹੈ ਕਿ ਜਿਵੇਂ ਜਦ ਦੀ ਇਹ ਭਗਵੰਤ ਮਾਨ ਸਰਕਾਰ ਆਈ ਹੈ, ਬੜੇ ਦਾਅਵੇ ਤੇ ਵਾਅਦੇ ਕੀਤੇ ਗਏ ਸੀਗੇ ਕਿ ਕਰਪਸ਼ਨ ਜਿਹੜਾ ਹੈ ਕੁਝ ਖਤਮ ਹੋਇਆ, ਕੋਈ ਵਾਧਾ ਹੋਇਆ?
ਭਗਵੰਤ ਮਾਨ ਸਾਹਿਬ ਜਦੋਂ ਦੇ ਆਏ ਆ, ਮੈਂ ਤਾਂ ਉਹਨਾਂ ਦੇ ਮੂੰਹ ਚੋਂ ਲਫ਼ਜ਼ ਇਹ ਸੁਣਿਆ ਨਹੀਂ ਵੀ ਮੈਂ ਚਿੱਟੇ ਬਾਰੇ ਕੋਈ ਗੱਲ ਆ। ਹੁਣ ਥੋੜ੍ਹੇ ਦਿਨ ਮੈਂ ਖਬਰ ਸੁਣੀ ਆ, ਜਿਹੜੇ ਵੀ ਕੋਈ ਚਿੱਟੇ ਦੇ ਖਿਲਾਫ ਕੋਈ ਵੀ ਪ੍ਰਾਪਰਟੀ ਆ ਕੋਈ ਵੀ, ਉਹਨਾਂ ਦੀ ਜ਼ਬਤ ਕੀਤੀ ਜਾਊਗੀ। ਮੈਂ ਇਹੀ ਮਾਨ ਸਾਹਿਬ ਨੂੰ ਕਹਿੰਦਾ ਵੀ ਚਿੱਟਾ ਜੇ ਤਾਂ ਜਨਤਾ ਬਚਾਉਣੀ ਆ, ਇਕੱਲਾ ਕਿਸਾਨ ਇਹ ਨਾ ਕਰੋ, ਪਰ ਚਿੱਟੇ ਤੇ ਪੂਰਾ ਕੰਮ ਦਵਾ, ਐਨ ਨੱਥ ਸੁੱਟੋ, ਜਿਹੜਾ ਚਿੱਟਾ ਬੰਦ ਹੋਵੇ। ਸਾਡੇ ਪਿੰਡ ਚਿੱਟਾ ਇੰਨਾ ਸ਼ਰੇਆਮ ਵਿਕਦਾ, ਸ਼ਰੇਆਮ। ਜਿਹੜਾ ਬੰਦਾ ਮੂਹਰੇ ਹੋ ਕੇ ਰੋਕਦਾ, ਉਹਦੇ ਧੌਣ ਤੇ ਗੜਾਸਾ। ਮੇਰੇ ਨਾਲ ਖੁਦ 22 ਅਪ੍ਰੈਲ ਨੂੰ ਮੇਰੇ ਦੁਆਲੇ ਦਾਤ ਕੱਢੇ।
ਸੋ ਪਿੰਡ ਵਾਲੇ ਇਕੱਠੇ ਹੋਏ ਵਿਰੋਧ ਤਾਂ ਨਹੀਂ ਕਰਦੇ ਇਹਨਾਂ ਗੱਲਾਂ ਦੀ ਸਰ?
ਸਰ, ਕੋਈ ਨਹੀਂ ਕਰਦਾ। ਮੈਂ ਤੁਹਾਨੂੰ ਪਹਿਲਾਂ ਵੀ ਮੇਰੀ ਵੀਡੀਓ ਬਲੀ, ਬਲੀ ਦਾ ਬੱਕਰਾ ਕੌਣ ਬਣੇ।
ਜੀ।
ਜਿਹਦੀ ਧੌਣ ਤੇ ਛੁਰਾ ਰੱਖ ਹੁੰਦਾ, ਉਹੀ ਮੂਹਰੇ ਹੁੰਦਾ, ਕੋਈ ਨਹੀਂ ਆਉਂਦਾ ਮਗਰ।
ਜੀ, ਜੀ।
ਹਾਂਜੀ।
ਜਿਹੜੀ ਪ੍ਰਾਪਰਟੀ ਦੀ ਜ਼ਮਾਨਤ ਪਾਈ ਜਾਂਦੀ ਹੈ, ਉਹਦੀ ਵੈਲਿਊਏਸ਼ਨ ਕਿੰਨੀ ਕੁ ਹੈਗੀ ਹੈ?
ਸਰ, ਵੈਲਿਊ ਆ ਸਰਕਾਰੀ ਖੇਤ ਦਾ ਰੇਟ 9 ਲੱਖ ਰੁਪਈਆ ਆ ਜੀ।
ਕਿੰਨੇ ਖੇਤ ਹੈ ਜੀ?
ਸਾਡੇ 21 ਖੇਤ ਆ ਟੋਟਲ ਜੀ।
ਜੀ।
ਹਾਂਜੀ। ਇਹ ਸਾਰੀ ਜ਼ਮਾਨਤ ਜਿਹੜੀ ਝੂਠੀ ਆ ਜ਼ਮਾਨਤਾਂ ਦਿੱਤੀ ਆ ਮੇਰੇ ਬ੍ਰਦਰਾਂ ਦੇ ਨਾਂ ਤੇ। ਇੱਕ ਬ੍ਰਦਰ ਮੇਰਾ ਬਾਹਰ ਆ, ਇੱਕ ਇੱਥੇ ਆ ਮੇਰੇ ਨਾਲ, ਉਹ ਤਾਂ ਕਦੀ ਗਿਆ ਹੀ ਨਹੀਂ, ਹੁਣ ਤਾਂ ਹੁਸ਼ਿਆਰਪੁਰ ਪਹਿਲੀ ਵਾਰ ਗਿਆ ਅੱਜ।
ਸੋ ਇਸ ਬਾਬਤ ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਤਾਂ ਸਰ ਭਗਵੰਤ ਮਾਨ ਸਾਹਿਬ ਨੂੰ ਇਹੀ ਕਹੂੰਗਾ ਵੀ ਫਗਵਾੜੇ ਦੇ ਵਿੱਚ ਜਿਹੜੀ ਵੀ ਫਰਦ ਵਾ, ਕੋਈ ਵੀ ਬੰਦਾ ਜਿੰਨੇ ਕੰਮ ਹੁੰਦੇ ਜਾਅਲੀ ਇੱਥੇ ਹੋਏ ਆ, ਸਾਡੇ ਨਾਲ ਤਾਂ ਹੋਏ, ਅਸੀਂ ਤਾਂ ਕਹਾਂਗੇ ਵੀ ਜਾਅਲੀ ਸਾਡੇ ਨਾਲ ਹੁੰਦਾ ਪਿਆ। ਸਾਡੀ ਜ਼ਮੀਨ ਆ, ਅਸੀਂ ਅੱਜ ਤੱਕ ਆਪਣੀ ਕਿਸੇ ਦੀ ਮਿੱਤਰ ਦੀ ਜ਼ਮਾਨਤ ਦਿੱਤੀ? ਉਹ ਪਤਾ ਨਹੀਂ ਕਿੱਥੇ ਕਿੱਥੇ ਦੇ ਬੰਦੇ ਆ ਜਿਹਨੀ ਜ਼ਮਾਨਤਾਂ ਕਰਾਈਆਂ, ਸਾਨੂੰ ਤਾਂ ਪਤਾ ਵੀ ਨਹੀਂ। ਮੈਂ ਤਾਂ ਇਹੀ ਚਾਹੁੰਦਾ ਫਗਵਾੜੇ ਦੇ ਵਿੱਚ ਖਾਸ ਕਰਕੇ ਜਿਹੜੀ ਵੀ ਫਰਦ ਕੋਈ ਕਢਾਉਂਦਾ, ਬਾਈ ਹੈਂਡ ਆਪਣਾ ਆਪ ਬੰਦਾ ਆਪ ਲਵੇ। ਜੇ ਨਹੀਂ ਆ ਤਾਂ ਜਿਹਨੇ ਵੀ ਉਹਦੀ ਫਰਦ ਲੈਣੀ, ਉਹਦਾ ਅਸਲੀ ਪ੍ਰੂਫ ਮਾਰਕ ਹੋ ਕੇ ਤਹਿਸੀਲਦਾਰ ਸਾਹਿਬ ਤੋਂ ਪਹਿਲਾਂ ਟੈਸਟ ਕਰਾਈ ਜਾਵੇ ਵੀ ਮੈਂ ਇਸ ਨਾਂ ਦੀ ਜ਼ਮਾਨਤ ਲੈਣ, ਫਰਦ ਲੈਣ ਲੱਗਾ ਆ, ਤਾਂ ਮੈਨੂੰ ਫਰਦ ਦਿੱਤੀ ਜਾਵੇ।
ਸੋ ਕੀ ਲੱਗਦਾ ਕਿ ਸਰਕਾਰੀ ਖਜ਼ਾਨਾ ਭਰਨ ਲਈ ਫੀਸਾਂ ਤਾਂ ਰੱਖੀਆਂ ਗਈਆਂ, ਫਰਦ ਕਢਾਉਣ ਦੀ ਇੰਨੀ ਫੀਸ ਹੈਗੀ ਆ ਜੀ, ਇੰਨੀ ਫੀਸ ਹੈਗੀ ਆ ਜਾਂ ਹੋਰ ਵਗੈਰਾ
ਸਰ, ਉਹਨਾਂ ਨੂੰ ਕੋਈ ਮਤਲਬ ਨਹੀਂ। ਕੱਲ੍ਹ ਮੈਂ ਜਾ ਕੇ ਦੱਸਿਆ, ਉਹ ਕਹਿੰਦੇ ਸਾਨੂੰ ਕੋਈ
ਲੱਗਦਾ ਨਹੀਂ ਕਿ ਫਰਦ ਜਿਹੜਾ ਕਢਵਾ ਕੇ ਲਿਜਾਂਦਾ, ਉਹਦਾ ਆਧਾਰ ਕਾਰਡ ਲੈਣਾ ਚਾਹੀਦਾ ਜਾਂ ਸ਼ਨਾਖਤੀ ਪੱਤਰ?
ਮੈਂ ਤਾਂ ਖੁਦ ਕਹਿੰਦਾ ਉਹਦਾ ਟੈਸਟ ਹੋਣਾ ਚਾਹੀਦਾ ਪਹਿਲਾਂ ਸਰਕਾਰੀ ਸੁਵਿਧਾ ਕੇਂਦਰ ਦੇ ਵਿੱਚ, ਉਹਦੀ ਫਰਦ, ਜਿਹਦੀ ਫਰਦ ਲੈਣੀ ਉਸ ਨਾਂ ਦੀ ਉਹਦੀ ਫੋਟੋ ਹੋਵੇ, ਫਿਰ ਫਰਦ ਉਹਨੂੰ ਦਿੱਤੀ ਜਾਵੇ ਵੀ ਉੱਥੇ ਪ੍ਰੂਫ ਤਾਂ ਹੋਵੇ ਕੋਈ। ਮੈਂ ਤੁਹਾਡੀ ਫਰਦ ਜਾ ਕੇ ਲਿਆਵਾਂ, ਕੋਈ ਪ੍ਰੂਫ ਹੀ ਨਹੀਂ ਉਹਨਾਂ ਤੋਂ ਕੌਣ ਲੈ ਕੇ ਗਿਆ। ਕੱਲ੍ਹ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ, ਮੈਂ ਗਾਰੰਟੀ ਤੁਸੀਂ ਕਹਿੰਦੇ, ਮੈਂ ਕਿਹਾ ਤੁਸੀਂ ਕੋਈ ਪ੍ਰੂਫ ਤਾਂ ਲਓ, ਕੋਈ ਉਹਦਾ ਆਧਾਰ ਕਾਰਡ। ਮੈਂ ਇਹੀ ਕਹਿਣਾ ਵੀ ਜਿਹੜੀ ਫਰਦ ਲੈਂਦੇ ਉਹਦਾ ਕੋਈ ਸੀਰੀਅਸ ਨੰਬਰ, ਜਿਹੜਾ ਬੰਦਾ ਫਰਦ ਲੈਣ ਆਉਂਦਾ ਉਹਦਾ ਨਾਂ ਪਾਓ ਵੀ ਕੌਣ ਬੰਦਾ ਕਿਹਦੇ ਨਾਂ ਦੀ ਫਰਦ ਲੈ ਕੇ ਆਇਆ, ਉਹਦਾ ਕੋਈ ਨੰਬਰ, ਸੀਰੀਅਸ ਨੰਬਰ ਕੋਈ ਹੋਣਾ ਚਾਹੀਦਾ ਵੀ ਜਿਹੜਾ ਉਸ ਨਾਂ ਦੀ ਫਰਦ ਦਾ ਪਤਾ ਲੱਗ ਜਾਵੇ ਵੀ ਆਹ ਤਰੀਕ ਨੂੰ ਫਰਦ ਕੌਣ ਲੈ ਕੇ ਗਿਆ।
ਜੀ।
ਹਾਂਜੀ।
ਮੈਂ ਇੱਕ ਗੱਲ ਹੋਰ ਸਰ ਕਰਨੀ ਚਾਹੁੰਦਾ, ਜਿਹਦੇ ਜ਼ਮਾਨਤ ਜੇ ਕੋਈ ਕਰਾਉਂਦਾ ਵੀ ਆ ਨਾ, ਜਿੱਦਾਂ ਮੰਨ ਲਓ ਮੇਰੇ ਨਾਂ ਦੀ ਫਰਦ ਵਾ, ਮੈਂ ਜ਼ਮਾਨਤ ਕਰਾਉਂਦਾ ਆ, ਜੇ ਮੈਂ ਫਰਦ ਉੱਥੇ ਜਾ ਕੇ ਦੇ ਕੇ ਵੀ ਆਇਆ ਜ਼ਮਾਨਤ ਕਰਾਉਣੀ, ਤਾਂ ਉਹਦੀ ਵੈਰੀਫਾਈ ਪੰਜਾਬ ਪੁਲਿਸ ਵਾਲਿਆਂ ਨੂੰ ਕਰਨੀ ਚਾਹੀਦੀ, ਘਰ ਬਕਾਇਦਾ ਆ ਕੇ ਆਉਣਾ ਚਾਹੀਦਾ, ਲੰਬੜਦਾਰ ਜਾਂ ਸਰਪੰਚ ਦੀ ਮੋਹਰ ਲਾ ਕੇ ਲਿਜਾਣੀ ਚਾਹੀਦੀ ਵੀ ਵਾਕਈ ਮਨਜੀਤ ਸਿੰਘ ਜ਼ਮਾਨਤ ਕਿਸੇ ਦੀ ਦੇਣ ਲੱਗਾ ਆ।
ਗੱਲਬਾਤ ਕਰਨ ਲਈ ਧੰਨਵਾਦ।
ਉਹਦੇ ਵਿੱਚ ਇਹ ਫਾਇਦਾ ਕਿਸੇ ਦੀ ਧੋਖਾਧੜੀ ਹੋਣ ਲੱਗਦੀ। ਮੰਨ ਲਓ ਮੇਰੇ ਭਰਾ ਨਾਲ ਇੱਦਾਂ ਹੋਈ ਆ ਤਾਂ ਮੇਰੇ ਭਰਾ ਨੂੰ ਪਤਾ ਲੱਗ ਜਾਊਗਾ ਵੀ ਮੈਂ ਜ਼ਮਾਨਤ ਕਿਸੇ ਦੀ ਦਿੱਤੀ ਆ ਕਿ ਨਹੀਂ ਦਿੱਤੀ ਆ।
ਮਨਜੀਤ ਸਿੰਘ ਜੀ, ਇੱਕ ਗੱਲ ਦੱਸੋ ਕਿ ਜਿਵੇਂ ਅਸੀਂ ਦੇਖਿਆ ਸੀ ਕਚਹਿਰੀਆਂ ਵਿੱਚ ਵੀ ਨਾ ਕਾਫੀ ਹੁੰਦੇ 15-15 ਹਜ਼ਾਰ ਰੁਪਇਆ, 20-20 ਹਜ਼ਾਰ ਰੁਪਇਆ ਮੰਗਦੇ ਜ਼ਮਾਨਤ ਪਾਉਣ ਦਾ, ਜਿਹੜੇ ਕਿ ਜਿਹੜੇ ਬਕਾਊ ਜ਼ਮਾਨਤੀ ਹੈਗੇ ਆ।
ਹਾਂਜੀ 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 ਸਰ।
ਕੀ ਲੱਗਦਾ ਹੈ ਕਿ ਉਹਨਾਂ ਦੇ ਵਿੱਚੋਂ ਹੀ ਕੋਈ ਇੱਦਾਂ ਦਾ ਸ਼ਖਸ ਹੋ ਸਕਦਾ ਕਿ ਜਿਹੜਾ ਤੁਹਾਡਾ ਡਾਕੂਮੈਂਟ ਯੂਜ਼ ਕਰ ਰਿਹਾ?
ਸਰ ਹੁੰਦੀ ਆ ਬਕਾਇਦਾ, ਹਾਂ ਸੱਚ, ਇਹ ਗੱਲ ਸੱਚ ਆ। 50-50 ਹਜ਼ਾਰ ਲੈ ਕੇ ਜ਼ਮਾਨਤਾਂ ਕਰਾਉਂਦੇ ਆ, ਸਾਡੇ ਪਿੰਡ ਹੋਈ ਆ ਇੱਦਾਂ, ਜਿਹਨਾਂ ਵਿਚਾਰਿਆਂ ਦੀ ਹਿੰਮਤ ਨਹੀਂ ਕਿਸੇ ਦੀ ਜ਼ਮਾਨਤ ਕਰਾਉਣ ਨੂੰ, ਪੈਸੇ ਲੈ ਕੇ ਜ਼ਮਾਨਤ ਕਰਾਉਂਦੇ ਆ। ਇਹੀ ਕੰਮ ਇੱਦਾਂ ਹੋਇਆ ਆ, ਫਰਦ ਕਢਾ ਲਈ, ਜਾਲੀ ਆਧਾਰ ਕਾਰਡ।
ਹਾਂ,
ਹੁਣ ਮੰਨ ਲਓ 50,000 ਰੁਪਈਆ ਜ਼ਮਾਨਤ ਦਾ ਲੈ ਲਿਆ ਕਰਾਉਂਦਾ, ਜੇ 5,000 ਆਧਾਰ ਕਾਰਡ ਬਣਾਉਣ ਵਾਲੇ ਨੂੰ ਦੇ ਤਾ ਤਾਂ ਉਹਨੂੰ ਕੀ ਮਾੜਾ, ਫਰਦ ਉਹਦੀ ਬਣਾ ਕੇ ਲਾ ਦੇਣੀ।
ਹੁਣ ਮੌਜੂਦਾ ਸਰਕਾਰਾਂ ਦਾ ਕਹਿਣਾ ਸੀ ਕਿ ਇੱਕ ਬੰਦਾ ਸਿਰਫ ਇੱਕ ਵਾਰੀ ਹੀ ਜ਼ਮਾਨਤ ਪਾ ਸਕਦਾ, ਜਾਂ ਜੇਕਰ ਫਰਦ ਦੀ ਕੋਈ ਲਿਮਟ ਬਣੀ ਜਾਂ ਲੋਨ ਲਿਆ ਹੈ ਤਾਂ ਬੰਦਾ ਜ਼ਮਾਨਤ ਨਹੀਂ ਪਾ ਸਕਦਾ। ਫਿਰ ਇਹ ਕਿਹੜੇ ਕਾਰਨ ਹੈਗੇ, ਕਿਹੜਾ ਸਿਸਟਮ, ਕਿਹੜੇ ਕਿਹੜੇ ਹੱਥ ਕੰਡੇ ਅਪਣਾ ਲੈਂਦੇ ਆ ਇਹ ਬੰਦੇ ਕਿ ਇੱਕ ਬੰਦਾ ਹੀ ਕਿੰਨੇ ਕਿੰਨੇ ਬੰਦੇ ਦੀ ਜ਼ਮਾਨਤਾਂ ਪਾ ਦਿੰਦਾ?
ਸਾਰੇ ਲੈਮਟ ਸਾਡੇ ਸਰ ਚੱਕਰ ਪਤਾ ਕੀ ਆ, ਜਿਹਦੇ ਨਾਂ ਦੀ, ਜੇ ਤਾਂ ਮੰਨ ਲਓ ਮੇਰਾ ਇੱਕ ਖੇਤ ਵਾ, ਉਹ 'ਤੇ ਲਿਮਟ ਬਣੀ ਆ, ਉਹ 'ਤੇ ਜ਼ਮਾਨਤ ਨਹੀਂ ਹੋਣੀ। ਅਤੇ ਜੇ ਮੇਰੇ ਹੈਗੇ 15 ਖੇਤ ਆ, ਉਹਦੇ ਵਿੱਚੋਂ ਜਿਹੜੀ ਰਜਿਸਟਰੀ ਬੈਂਕ ਦੇ ਨਾਂ ਹੋਈ ਆ, ਲਿਮਟ ਬਣੀ ਆ, ਉਹ 'ਤੇ ਨਹੀਂ ਹੋਣੀ ਜ਼ਮਾਨਤ, ਦੂਸਰੇ ਜਿਹੜੇ ਬਾਕੀ ਖੇਤ ਆ ਉਹ 'ਤੇ ਹੋ ਜਾਣੀ ਜ਼ਮਾਨਤ।
ਜੀ ਜੀ ਜੀ।
ਹਾਂਜੀ, ਇੱਦਾਂ ਹੁੰਦੀ ਆ। ਜਿਹਦਾ ਤਾਂ ਇੱਕ ਖੇਤ ਆ ਉਹਦੇ ਤਾਂ ਲੱਗ ਜਾਣੀ ਵੀ ਨਹੀਂ ਹੋਣੀ ਨਹੀਂ, ਅਦਾਲਤ ਨੇ ਜ਼ਮਾਨਤ ਦੇਣੀ ਨਹੀਂ ਵੀ ਇੱਥੇ ਤਾਂ ਪਹਿਲਾਂ ਹੀ ਲਾਉਣਾ ਸਰਕਾਰੀ।
ਕੋਈ ਬਕਾਇਦਾ ਉੱਪਰ ਚੜਿਆ ਹੁੰਦਾ ਉਹਦੇ।
ਹਾਂਜੀ ਹਾਂਜੀ। ਅਤੇ ਜੇ ਮੇਰੇ ਹੈਗੇ 15 ਖੇਤ ਆ, 15 ਦੇ ਵਿੱਚੋਂ ਇੱਕ ਖੇਤ ਕੱਢ ਦਿਓ, ਦੂਏ 'ਤੇ ਹੋ ਜਾਣੀ ਜ਼ਮਾਨਤ। ਇਹ ਇੱਦਾਂ ਹੋਈ ਆ ਜ਼ਮਾਨਤ ਆ ਜੀ। ਜੋ ਵੀ ਹੈ ਸਾਰਾ ਕੁਝ ਧੱਕਾ ਆ ਸਾਡੇ ਨਾਲ ਹੁੰਦਾ ਪਿਆ।
ਜੀ। ਸੋ ਕੀ ਲੱਗਦਾ ਹੈ ਕਿ ਅਜਿਹੇ ਜਿਹੜੇ ਬੰਦੇ ਅਜਿਹੇ ਕੰਮ ਕਰਦੇ ਹੈਗੇ ਆ, ਉਹ ਜਿਹੜੇ ਸਹੀ ਇਨਸਾਨ ਹੈਗੇ ਉਹਨਾਂ ਨਾਲ ਖਿਲਵਾੜ ਕਰਦੇ ਹੈਗੇ, ਉਹਨਾਂ ਨੂੰ ਕਿਸੇ ਨਾ ਕਿਸੇ ਵੱਡੀ ਮੁਸੀਬਤ 'ਚ ਫਸਾ ਸਕਦੇ ਹੈਗੇ ਆ?
ਹਾਂਜੀ ਸਰ, ਹੋ ਸਕਦਾ ਕੱਲ੍ਹ ਨੂੰ ਕੋਈ ਮੈਟਰ ਕਰ ਦੇਵੇ, ਮਰਡਰ ਕਰ ਦੇਵੇ, ਫਸ ਗਏ ਅਸੀਂ। ਸਾਡੀ ਜ਼ਮਾਨਤ ਹੁਣ ਜਿੱਦਾਂ ਤਰੀਕੇ ਅਸੀਂ ਜਾਂਦੇ ਆ ਸਾਨੂੰ, ਪਰ ਸਾਨੂੰ ਤਾਂ ਪਤਾ ਹੀ ਨਹੀਂ।
ਜੀ
ਦੇਖੋ 2021 ਦੀ ਜ਼ਮਾਨਤ ਦਿੱਤੀ ਆ ਫਰਦ ਕਢਾ ਕੇ, ਅੱਜ 24 ਹੋ ਗਿਆ, 3 ਸਾਲ ਹੋ ਚੱਲੇ ਇਸ ਗੱਲ ਨੂੰ। ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਪਤਾ ਲੱਗਣਾ ਨਹੀਂ ਸੀ ਨਾ ਸਾਨੂੰ ਸੰਮਣ ਆਉਂਦੇ। ਇਹ ਤਾਂ ਹਰੇਕ ਬੰਦੇ ਨਾਲ ਧੱਕਾ ਹੁੰਦਾ, ਤਕੜੇ ਨਾਲ ਵੀ ਹੋ ਸਕਦਾ, ਮਾੜੇ ਨਾਲ ਵੀ ਹੋ ਸਕਦਾ।
ਜੀ।
ਸਾਰੇ ਅਸੀਂ ਤਾਂ ਬੈਠੇ ਬਿਠਾਏ ਫਸ ਗਏ। ਅਸੀਂ ਤਰੀਕੇ ਜਾਂਦੇ ਆ ਉੱਥੇ ਭੁੱਖੇ ਨੂੰ ਭਾਣੇ ਮਰਦੇ ਜਾ ਕੇ, ਕੋਈ ਸਾਡੀ ਸੁਣਵਾਈ ਉੱਥੇ ਹੋਵੇ ਤਾਂ ਫੇਰ ਹੀ ਆ।
ਇਸ ਬਾਬਤ ਤੁਹਾਡੇ ਪਿੰਡ ਵਾਲੇ ਅਤੇ ਪਰਿਵਾਰ ਵਾਲੇ ਦਾ ਕੀ ਕਹਿਣਾ ਹੈ?
ਸਾਡੇ ਪਿੰਡ ਵਾਲੇ ਜੀ ਵੀ ਦੇਖੋ, ਪਹਿਲੀ ਗੱਲ ਤਾਂ ਸਾਡੇ ਇਹ ਭੇਤ ਤੋਂ ਬਿਨਾਂ ਨਹੀਂ ਹੁੰਦਾ।
ਕਿ ਪਿੰਡ ਦੇ ਮੋਹਤਬਰ ਜਿਹੜੇ ਹੈਗੇ ਉਹਨਾਂ ਨੂੰ ਦੱਸਿਆ ਹੋਊਗਾ।
ਮੋਹਤਬਾਰ ਸਾਡੇ ਸਰਪੰਚ ਸਾਹਿਬ ਵੀ ਪਹਿਲਾਂ ਨਵੇਂ ਸ਼ਹਿਰ ਤਰੀਕੇ 'ਚ ਆਏ, ਮੇਰੇ ਤੋਂ ਬਾਅਦ ਉਹਨਾਂ ਨੂੰ ਵੀ ਸੰਮਣ ਆਏ ਸੀ। ਉਹਨਾਂ ਨੇ ਵੈਰੀਫਾਈ ਨੇ, ਜੱਜ ਸਾਹਿਬ ਨੇ ਉਹਨਾਂ ਨੂੰ ਸੱਦਿਆ ਸੀ ਵੀ ਇਹ ਬੰਦੇ ਸੱਚ ਵਾ ਕਿ ਝੂਠ ਵਾ।
ਜੀ।
ਸਾਡੇ 'ਤੇ ਨਹੀਂ ਉਹਨਾਂ ਨੂੰ ਯਕੀਨ ਵਾ, ਚਲੋ ਬਣਦੀ ਵੀ ਆ ਕਾਰਵਾਈ ਵੀ, ਝੂਠ ਬੋਲ ਸਕਦੇ ਬੰਦੇ।
ਸਰਪੰਚ ਸਾਹਿਬ ਨੇ ਕੀ ਬਿਆਨ ਦਿੱਤੇ ਸੀ?
ਸਰਪੰਚ ਸਾਹਿਬ ਉਹਨੇ ਵੀ ਇਹੀ ਕਿਹਾ ਵੀ ਇਹ ਜਾਲੀ ਆ, ਸਾਡੇ ਪਿੰਡ ਦੇ ਬੰਦੇ ਹੈ ਹੀ ਨਹੀਂ, ਜਿਹੜੀ ਫੋਟੋ ਆਧਾਰ ਕਾਰਡ ਜਾਲੀ ਬਣਾ ਕੇ ਲਾਇਓ।
ਓਕੇ।
ਹਾਂਜੀ।
ਸੋ ਤੁਹਾਡੇ ਪਰਿਵਾਰ ਵਾਲੇ ਨਾਲ ਕੀ ਕਹਿਣਾ ਹੈਗਾ ਜੇ ਵੀ ਕਿਉਂਕਿ ਜੇ ਇਸ ਚੀਜ਼ ਨੂੰ ਲੈ ਕੇ ਉਹ ਵੀ ਕਾਫੀ ਮੁਸੀਬਤ ਵਿੱਚ ਹੋਣੇ ਆ?
ਸਰ, ਕੱਲ੍ਹ ਦੇ ਟੈਨਸ਼ਨ 'ਚ ਪਏ ਆ ਵੀ ਸਾਡੀਆਂ ਫਰਦਾਂ ਕਢਾ ਕੇ ਕੌਣ ਆ।
ਕੋਈ ਵੱਡੀ
ਇਸੇ ਕਰਕੇ ਤਾਂ ਮੈਂ ਕੱਲ੍ਹ ਦੀ ਦੌੜ ਭੱਜ ਕੀਤੀ ਆ, ਤਹਿਸੀਲਦਾਰ ਸਾਹਿਬ ਨੂੰ ਚਿੱਠੀ ਦੇ ਕੇ ਆਇਆ ਵੀ ਸਾਡੀ ਫਰਦ ਤੇ ਕੌਣ ਕੌਣ ਕਰਾਈ ਜਾਂਦਾ। ਕੱਲ੍ਹ ਨੂੰ ਕੋਈ ਵੱਡੀ ਕੋਈ ਗੱਲਬਾਤ ਹੋਏ, ਅਸੀਂ ਤਾਂ ਬੈਠੇ ਬਿਠਾਏ ਫਸ ਗਏ।
ਤੁਸੀਂ ਇਹ ਚਿੱਠੀ ਦਿੱਤੀ ਤਹਿਸੀਲਦਾਰ ਸਾਹਿਬ ਨੂੰ, ਇਹ ਬਾਈ ਹੈਂਡ ਦਿੱਤੀ ਕਿ ਬਾਈ ਪੋਸਟ ਦਿੱਤੀ?
ਬਾਈ ਹੈਂਡ ਸਰ, ਉਹਨਾਂ ਤੋਂ ਸਰ ਮਾਰਕ ਕਰਾ ਕੇ ਮੈਂ ਬਕਾਇਦਾ ਸੁਵਿਧਾ ਕੇਂਦਰ 'ਚ ਦੇ ਕੇ ਆਇਆ, ਜਿੱਥੇ ਫਰਦ ਕੇਂਦਰ ਆ ਉਹਨਾਂ ਨੂੰ ਵੀ ਦੇ ਕੇ ਆਇਆ ਮੈਂ ਵੀ ਇਹ ਕੋਈ ਵੀ ਦਿੱਤੀ ਨਾ ਜਾਵੇ ਕਿਸੇ ਨੂੰ ਫਰਦ ਮੱਤੋਂ ਛੁੱਟ, ਮੇਰੇ ਬ੍ਰਦਰ ਤੋਂ ਛੁੱਟ। ਹਾਂਜੀ।